ਮੂੰਹ ਕਰਕੇ ਬੋਲਣਾ।
ਹਾਂਜੀ।
ਹਾਂਜੀ, ਮੈਂ ਅਮਰਜੀਤ ਕੌਰ ਬਠਿੰਡਾ, ਬੀਕੇਯੂ ਤੋਂ ਸਿੱਧੂਪੁਰ ਜ਼ਿਲ੍ਹਾ ਆਗੂ। ਮੈਂ ਜਿਹੜੀਆਂ ਭੈਣਾਂ ਮੇਰੀਆਂ ਘਰਾਂ ਦੇ ਵਿੱਚ ਬੈਠੀਆਂ ਹਜੇ, ਉਹਨਾਂ ਦੇ ਚਰਨਾਂ ਦੇ ਵਿੱਚ ਮੇਰੇ ਵੱਲੋਂ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਹੈ ਵੀ ਭੈਣੋ, ਇਹ ਜਿਹੜਾ ਟਾਈਮ ਆਪਣਾ ਘਰੇ ਬੈਠਣ ਦਾ ਨਹੀਂ ਹੈਗਾ। ਜਿਵੇਂ ਹਾੜੀ ਦੀ ਵਾਢੀ ਚੱਲ ਰਹੀ ਆ ਤੇ ਸਾਡੇ ਜਿਹੜੇ ਵੀਰ ਆ ਉਹ ਖੇਤਾਂ ਦੇ ਵਿੱਚ ਦਾਣੇ ਸਾਂਭਣ ਤੇ ਲੱਗੇ ਹੋਏ ਆ, ਵੀ ਜਿਹੜਾ ਅਸੀਂ ਸਾਲ ਭਰ ਜਿਹੜੀ ਸਾਡੀ ਇਹ ਫਸਲ, ਸਾਲ ਭਰ ਦੀ ਸਾਡੀ ਕਮਾਈ, ਅਸੀਂ ਲੋਕਾਂ ਦੇ, ਇੱਕ ਦੇਸ਼ ਦਾ ਕਿਸਾਨ ਲੋਕਾਂ ਦੇ ਪੇਟ ਭਰਨ ਵਾਸਤੇ ਜਿਹੜੀ ਇਹ ਹਾੜੀ ਦੀ ਜਿਹੜੀ ਫਸਲ ਹੈ ਤੇ ਅਸੀਂ ਆਪਦੇ ਵੀ ਪੇਟ ਭਰਨ ਵਾਸਤੇ ਸਾਲ ਭਰ ਅਸੀਂ ਇਹ ਸਾਂਭ ਕੇ ਰੱਖਣੇ ਹੁੰਦੇ ਆ। ਅੱਜ ਸਾਡੀ ਜਿਹੜੀ ਇਹ ਫਸਲ ਆ ਖੇਤਾਂ ਦੇ ਵਿੱਚ ਜਿਹੜੀ ਸਾਡੇ ਵੀਰ ਸਾਂਭ ਰਹੇ ਤੇ ਸਾਡਾ ਫਰਜ਼ ਬਣਦਾ ਵੀ ਅਸੀਂ ਜਿਹੜਾ ਮੋਰਚਾ ਹੈ, ਉਹ ਮੋਰਚਾ ਅਸੀਂ ਭੈਣਾਂ ਸੰਭਾਲੀਏ। ਤੇ ਭੈਣਾਂ ਨੂੰ ਮੇਰੇ ਵੱਲੋਂ ਹੱਥ ਜੋੜ ਕੇ ਫੇਰ ਬੇਨਤੀ ਵੀ ਭੈਣੋ, ਜਿਵੇਂ ਇਹ ਭੈਣਾਂ ਫੂਲ ਬਲਾਕ ਤੋਂ ਤੇ ਨਥਾਣੇ ਬਲਾਕ ਤੋਂ ਪਿੰਡ ਢੇਲਵਾਂ, ਜਿਵੇਂ ਬੁਰਜ ਮਾਨਸਈਆ ਫੂਲ ਬਲਾਕ ਹੋ ਗਿਆ, ਇਹ ਜਿਵੇਂ ਭੈਣਾਂ ਬਾਰੀਆਂ ਬੰਨ੍ਹ ਕੇ ਆ ਰਹੀਆਂ ਨੇ, ਦੂਜੀਆਂ ਪਿੰਡਾਂ ਵਾਲੀਆਂ ਭੈਣਾਂ ਨੂੰ ਵੀ ਫੇਰ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਭੈਣੋ, ਬਾਰੀਆਂ ਬੰਨ੍ਹ ਕੇ ਤੁਸੀਂ ਬਾਰਡਰਾਂ ਤੇ ਪਹੁੰਚੋ ਤੇ ਆਪਾਂ ਜਿਹੜੇ ਇਹ ਬਾਰਡਰ ਆਪਣੇ ਮੋਰਚੇ ਜਿਹੜੇ ਆਪਾਂ ਇਹ ਮਜ਼ਬੂਤ ਕਰੀਏ ਤੇ ਵੀਰ ਆ ਜਿਹੜੀ ਵੀ ਹਾੜੀ ਦੀ ਫਸਲ ਸਾਂਭਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਜੱਗ ਚੱਕ ਲਿਆ ਸੀ ਉੱਥੋਂ।